ਭਾਈ ਲੱਕੀ ਸੰਧੂ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਭਾਈ ਲੱਕੀ ਸੰਧੂ ਜਿੰਦਾਬਾਦ।
ਇੱਕ ਮਿੰਟ ਸਮਾਪਤ ਨੇ ਲੱਕੀ ਇੱਧਰ ਨੂੰ ਦੇਖਿਓ ਯਾਰ। ਮਾਮਾ ਓਕੇ। ਇੱਕ ਮਿੰਟ ਯਾਰ, ਇੱਕ ਮਿੰਟ ਵੀਰੇ, ਇੱਕ ਮਿੰਟ, ਇੱਕ ਮਿੰਟ ਅਨੇ ਇੱਕ ਮਿੰਟ ਯਾਰ, ਪਤਾ ਲੱਗੇ। ਉਹ ਇੱਕ ਮਿੰਟ ਚਾਚਾ।
ਕਾਂਗਰਸ ਪਾਰਟੀ ਜਿੰਦਾਬਾਦ। ਭਾਈ ਲੱਕੀ ਸੰਧੂ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਭਾਈ ਲੱਕੀ ਸੰਧੂ ਜਿੰਦਾਬਾਦ।
ਰਾਜਾ ਵੜਿੰਗ ਰਾਜਾ ਵੜਿੰਗ
ਜਿੰਦਾਬਾਦ। ਜਿੰਦਾਬਾਦ।
ਰਾਹੁਲ ਗਾਂਧੀ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਰਾਜਾ ਵੜਿੰਗ
ਜਿੰਦਾਬਾਦ।
ਜਰਨੈਲ ਸਿੰਘ ਜੀ ਸ਼ਿਮਲਾਪੁਰੀ ਜਰਨੈਲ ਸਿੰਘ ਜੀ ਸ਼ਿਮਲਾਪੁਰੀ
ਜਿੰਦਾਬਾਦ। ਜਿੰਦਾਬਾਦ। ਬੋਲੇ ਸੋ ਨਿਹਾਲ।
ਕਰੋ nandpuri ਪਿੱਛੇ ਕਰੀ।
ਆਜੋ, ਚਲੋ ਕਰੋ।
ਹਾਂਜੀ, ਅੱਜ ਤੁਸੀਂ ਕਾਂਗਰਸ ਪਾਰਟੀ ਦੀ ਮੀਟਿੰਗ ਕਰ ਰਹੇ ਹੋ, ਕੀ ਏਜੰਡਾ ਕੀ ਹੈ ਤੁਹਾਡਾ?
ਸਾਡੇ ਮਾਣਯੋਗ ਪ੍ਰਧਾਨ ਕੈਪਟਨ ਅਮਰਿੰਦਰ ਰਾਜਾ ਵੜਿੰਗ ਜੀ, ਜਿਨ੍ਹਾਂ ਨੇ ਮੈਨੂੰ ਹਲਕਾ ਸਾਹਨੇਵਾਲ ਦਾ ਕੋਆਰਡੀਨੇਟਰ ਨਿਯੁਕਤ ਕਰਕੇ ਭੇਜਿਆ ਔਰ ਅਸੀਂ ਪਾਰਟੀ ਨੂੰ ਗਰਾਊਂਡ ਲੈਵਲ 'ਤੇ ਜਿਹੜਾ ਮਜ਼ਬੂਤ ਕਰਨ ਲਈ ਸਾਡੀ ਡਿਊਟੀ ਲੱਗੀ ਹੈ ਔਰ ਪਿੰਡ ਪੱਧਰ 'ਤੇ ਜਿਹੜੀਆਂ ਕਮੇਟੀਆਂ ਬਣਾਉਣੀਆਂ ਨੇ ਔਰ ਸ਼ਹਿਰ ਦੇ ਵਿੱਚ ਜੋ ਵੱਡੇ ਜਿਹੜੇ ਵਾਰਡ ਨੇ ਉਹਨਾਂ 'ਚ ਇੱਕੀ ਮੈਂਬਰੀ ਕਮੇਟੀ ਜਾਂ ਜਿਹੜੇ ਵੱਡੇ ਪਿੰਡ ਨੇ ਉਹਨਾਂ 'ਚ ਇੱਕੀ ਮੈਂਬਰੀ ਜਾਂ ਇਕੱਤੀ ਮੈਂਬਰੀ ਕਮੇਟੀ ਬਣਾਉਣੀ ਹੈ ਜਿਹੜੀ ਆ ਬੂਥ ਲੈਵਲ 'ਤੇ ਜਿਹੜੀ ਹੈ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਚੋਣਾਂ ਸਤਾਈ ਦੀਆਂ ਉਹਦੀ ਤਿਆਰੀ ਹੁਣ ਤੋਂ ਸ਼ੁਰੂ ਹੋ ਕੀਤੀ ਗਈ ਹੈ, ਤਾਂ ਕਿ ਸਾਨੂੰ ਆਉਣ ਵਾਲੇ ਸਮੇਂ 'ਚ ਕੋਈ ਦਿੱਕਤ ਨਾ ਆਵੇ ਔਰ ਸਾਨੂੰ ਬੂਥਾਂ 'ਤੇ ਸਾਡੇ ਬੰਦੇ ਜਿਹੜੇ ਕਾਇਮ ਹੋਣ, ਕਿਉਂਕਿ ਇਹ ਵੱਡਾ ਹਲਕਾ ਪੈਂਦਾ ਜਿਹੜਾ ਸਾਹਨੇਵਾਲ, ਇਹਦੇ 'ਚ ਬਹੁਤ ਜ਼ਿਆਦਾ ਪਿੰਡ ਪੈਂਦੇ ਨੇ, ਸਾਹਨੇਵਾਲ ਸ਼ਹਿਰ ਪੈਂਦਾ, ਉਹ ਥੋੜ੍ਹਾ ਜਿਹਾ ਲੁਧਿਆਣਾ ਸ਼ਹਿਰ ਥੋੜ੍ਹਾ ਹਿੱਸਾ ਪੈਂਦਾ। ਇਸ ਕਰਕੇ ਅਸੀਂ ਤਾਂ ਇੱਕ ਕੰਮ ਕਰਨ ਲਈ ਇੱਥੇ ਆਏ ਹਾਂ। ਅਸੀਂ ਜਿਹੜੇ ਆ ਪਾਰਟੀ ਨੂੰ ਜਾ ਕੇ ਆਪਣੀ ਰਿਪੋਰਟ ਦੇ ਦੇਣੀ ਜਾ ਕੇ ਕਿ ਜਿਹੜੀ ਆ ਇਸ ਹਲਕੇ ਦੀ ਜਿਹੜੀ ਕੀ ਪੋਜੀਸ਼ਨ ਆ ਔਰ ਕਿਸ ਕਿਹੜੀਆਂ ਕਮੇਟੀਆਂ ਬਣੀਆਂ, ਕਿਹੜੀਆਂ ਨਹੀਂ ਬਣੀਆਂ ਹੈਗੀਆਂ, ਔਰ ਉਹਨੂੰ ਬਣਾਉਣ ਦੇ ਲਈ ਅਸੀਂ ਆਏ ਹਾਂ। ਅਸੀਂ ਜੋ ਸਹੀ ਰਿਪੋਰਟ ਆ ਉਹ ਪਾਰਟੀ ਨੂੰ ਜਾ ਕੇ ਦੇਣੀ ਆ। ਔਰ ਅੱਜ ਲੱਕੀ ਸੰਧੂ ਜੀ ਨੇ ਸਾਨੂੰ ਬੁਲਾਇਆ ਇੱਥੇ, ਬੁਲਾ ਕੇ ਮਾਣ ਸਨਮਾਨ ਕੀਤਾ। ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਨੌਜਵਾਨ ਆਗੂ ਆ ਔਰ ਕੰਮ ਕਰਨ ਦਾ ਜਜ਼ਬਾ ਔਰ ਜਜ਼ਬਾਤ ਨੇ ਔਰ ਲੋਕਾਂ ਦਾ ਜਿਹੜਾ ਇਕੱਠ ਦੱਸਦਾ ਕਿ ਇਸ ਬੰਦੇ ਦੀ ਹਿੰਮਤ ਆ ਕੰਮ ਕਰਨ ਦੀ। ਆਉਣ ਵਾਲਾ ਸਮਾਂ ਜਿਹੜਾ ਨੌਜਵਾਨਾਂ ਦਾ ਸਮਾਂ, ਨੌਜਵਾਨਾਂ ਨੇ ਅੱਗੇ ਆਉਣਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਸਾਨੂੰ ਆਗੂ ਚਾਹੀਦੇ ਨੇ ਜਿਹੜੇ ਕੰਮ ਕਰਨ ਵਾਲੇ ਹੋਣ ਔਰ ਲੋਕਾਂ ਦੀ ਸੇਵਾ ਕਰਨ ਵਾਲੇ ਹੋਣ। ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਰੱਬ ਵਰਗੇ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਔਰ ਅਸੀਂ ਰਲ ਮਿਲ ਕੇ ਸਾਰੇ ਇਕੱਠੇ ਹੋ ਕੇ ਇਸ ਇਲਾਕੇ 'ਚ ਪਾਰਟੀ ਮਜ਼ਬੂਤ ਕਰਨ ਲਈ ਕੰਮ ਕਰਾਂਗੇ।
ਹਾਂਜੀ, ਲੱਕੀ ਸੰਧੂ ਜੀ।
ਪਹਿਲਾਂ ਤਾਂ ਮੈਂ ਧੰਨ ਧੰਨਵਾਦ ਕਰਨਾ ਚਾਹੁੰਦਾ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਦਾ, ਜਿਨ੍ਹਾਂ ਨੇ ਇੱਕ ਬੜੇ ਮਿਹਨਤੀ ਆਗੂ ਸਾਡੇ ਵਾਂਗੂ ਆਮ ਘਰ ਚੋਂ ਉੱਠ ਕੇ, ਐਸਸੀ ਪਰਿਵਾਰ ਚੋਂ ਉੱਠ ਕੇ ਕੌਂਸਲਰ ਬਣੇ, ਲੁਧਿਆਣਾ ਦੇ ਡਿਪਟੀ ਮੇਅਰ ਬਣੇ। ਸੋ ਇਹਨਾਂ ਨੂੰ ਸਾਡੇ ਸਾਹਨੇਵਾਲ ਹਲਕੇ ਦਾ ਕੋਆਰਡੀਨੇਟਰ ਲਾਇਆ। ਪਹਿਲਾਂ ਤਾਂ ਇਹਨਾਂ ਨੂੰ ਅਸੀਂ ਇੱਥੇ ਸਾਹਨੇਵਾਲ ਆਉਣ ਤੇ ਜੀ ਆਇਆਂ ਕਹਿੰਦੇ ਹਾਂ, ਤੇ ਦੂਜਾ ਅਸੀਂ ਇਹਨਾਂ ਨੂੰ ਇਹ ਵੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਤੁਸੀਂ ਸਾਡੀ ਜਿਹੜੀ ਵੀ ਕੋਈ ਡਿਊਟੀ ਜੋ ਵੀ ਸਾਡੀ ਲਾਏਂਗੇ ਹੋ, ਅਸੀਂ ਉਹਨੂੰ ਸ਼ੁਰੂ ਤੋਂ ਹੀ, ਕਿਉਂਕਿ ਪਹਿਲਾਂ ਤੋਂ ਬੜੀ ਤਨਦੇਹੀ ਨਾਲ ਨਿਭਾਉਂਦੇ ਆਉਂਦੇ ਹਾਂ, ਹੁਣ ਵੀ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਸੋ ਅੱਜ ਅਸੀਂ ਜਿਹੜਾ ਪ੍ਰੋਗਰਾਮ ਸੀ ਇਹਨਾਂ ਦਾ ਸਨਮਾਨ ਕਰਨ ਦਾ, ਇਹਨਾਂ ਨੂੰ ਇੱਜ਼ਤ ਦੇਣ ਦਾ, ਇਹਨਾਂ ਨੂੰ ਮਾਣ ਦੇਣ ਦਾ ਸਾਡਾ ਅੱਜ ਪ੍ਰੋਗਰਾਮ ਰੱਖਿਆ ਸੀਗਾ, ਕਿਉਂਕਿ ਸਾਡੀ ਕਾਂਗਰਸ ਪਾਰਟੀ ਨੇ ਇਹਨਾਂ ਨੂੰ ਕੋਆਰਡੀਨੇਟਰ ਲਾ ਕੇ ਭੇਜਿਆ। ਸੋ ਅੱਜ ਵੱਡੀ ਗਿਣਤੀ ਦੇ ਵਿੱਚ ਹਲਕੇ ਦੇ ਸਰਪੰਚ ਸਾਹਿਬਾਨ, ਕੌਂਸਲਰ ਸਾਹਿਬਾਨ ਵੱਡੀ ਗਿਣਤੀ ਦੇ ਵਿੱਚ ਸਾਰੇ ਤੁਸੀਂ ਦੇਖਿਆ ਵੀ ਆਏ ਨੇ। ਸੋ ਇਹਨਾਂ ਦਾ ਖਾਸ ਕਰਕੇ ਧੰਨਵਾਦ ਕਰਨਾ ਚਾਹੁੰਦਾ, ਨੌਜਵਾਨਾਂ ਦਾ ਖਾਸ ਕਰਕੇ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਇੱਕ ਬੋਲ ਤੇ ਆ ਕੇ ਖੜ੍ਹੇ ਹੁੰਦੇ ਨੇ ਤੇ ਕਾਂਗਰਸ ਪਾਰਟੀ ਦੀ ਹਮੇਸ਼ਾ ਲੜਾਈ ਜਿਹੜੀ ਅੱਗੇ ਹੋ ਕੇ ਲੜਦੇ ਨੇ। ਸੋ ਅੱਜ ਇਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਇਹ ਜਿਹੜੇ ਹੈਗੇ ਆ ਸਹੀ ਰਿਪੋਰਟ ਦੇਣਗੇ, ਆਮ ਘਰ ਦੇ ਨੌਜਵਾਨ ਦੀ ਬਾਂਹ ਫੜਨਗੇ। ਸੋ ਇਹਨਾਂ ਦਾ ਅਸੀਂ ਸਾਹਨੇਵਾਲ ਹਲਕੇ ਦੇ ਆਉਣ ਤੇ ਜੀ ਆਇਆਂ ਆਖਦੇ ਹਾਂ, ਤੇ ਦੂਸਰੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੋ ਵੀ ਤੁਸੀਂ ਸਾਡੀ ਡਿਊਟੀ ਲਾਏਂਗੇ ਉਹ ਕਾਂਗਰਸ ਪਾਰਟੀ ਬੰਨੀਓ ਹਮੇਸ਼ਾ ਅਸੀਂ ਤਨਦੇਹੀ ਨਾਲ ਨਿਭਾਵਾਂਗੇ। ਸੋ ਵੱਡੀ ਗਿਣਤੀ ਦੇ ਵਿੱਚ ਪੱਤਰਕਾਰ ਭਾਈਚਾਰਾ ਤੁਸੀਂ ਸਾਰੇ ਆਏ ਹੋ, ਤੁਸੀਂ ਸਾਡੇ ਸਿਰ ਦਾ ਤਾਜ ਹੋ, ਬੜਾ ਮਾਣ ਸਨਮਾਨ ਤੁਸੀਂ ਦਿੰਦੇ ਹੋ। ਤੁਹਾਡਾ ਸਾਰਿਆਂ ਦਾ, ਜਿੰਨੀ ਪ੍ਰੈਸ ਇੱਥੇ ਆਈ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਜਿੰਨੇ ਨੌਜਵਾਨ, ਜਿੰਨੇ ਪੰਚ ਸਰਪੰਚ ਸਾਹਿਬਾਨ ਇੱਥੇ ਆਏ ਨੇ, ਉਹਨਾਂ ਦੇ ਇੱਕ ਇੱਕ ਕਦਮ ਚੱਲ ਕੇ ਆਇਆ, ਮੇਰੇ ਸਿਰ ਮੱਥੇ ਪ੍ਰਵਾਨ ਆ, ਮੇਰੇ ਸਿਰ ਦੇ ਤਾਜ ਨੇ ਉਹ, ਉਹਨਾਂ ਦੇ ਕਰਕੇ ਹੀ ਲੱਕੀ ਸੰਧੂ ਆ। ਸੋ ਤੁਸੀਂ ਇੱਥੇ ਸਾਰੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਜਰਨੈਲ ਸਿੰਘ ਜੀ, ਤੁਹਾਡੀ ਤਸਦੀਕ ਕੀਤੀ ਅੱਜ ਦੀ ਪਿਕਚਰ ਕੀ ਕਹਿੰਦੀ ਆ, ਕੀ ਕਹਿਣਾ ਚਾਹੋਗੇ? ਜਿੱਦਾਂ ਅੱਜ ਦਾ ਤੁਸੀਂ ਇਹ ਸਾਰਾ ਦੇਖਿਆ, ਕੀ ਯੂਥ ਦਾ ਲੱਗਦਾ ਹੈ?
ਦੇਖੋ, ਲੱਕੀ ਜੀ ਬੜੀ ਹਿੰਮਤ ਆ, ਬੜਾ ਜਜ਼ਬਾ ਹੈ ਤੇ ਕੰਮ ਕਰਨ ਦੀ ਜ਼ਰੂਰਤ ਰੱਖਦੇ ਨੇ।
ਤੇ ਆਉਣ ਵਾਲੇ ਸਮੇਂ ਦੀਆਂ ਹਰ ਬੰਦੇ ਦੀ ਆਵਾਜ਼ ਤੇ ਬਣਿਆ ਹੋਇਆ ਵੀ ਕਾਂਗਰਸ ਪਾਰਟੀ ਦੀ ਆ, ਪਰ ਮੁਕਾਬਲਾ ਤੁਹਾਨੂੰ ਲੱਗਦਾ ਵੀ ਕਿਸ ਕਿਸ ਦੇ ਨਾਲ ਹੋ ਸਕਦਾ?
ਮੁਕਾਬਲਾ ਤਾਂ ਆਮ ਆਦਮੀ ਨਾਲ ਆਪਣਾ ਹੋਣਾ, ਹੋਰ ਤਾਂ।
ਪਰ ਆਮ ਆਦਮੀ ਪਾਰਟੀ ਤਾਂ ਇੱਥੇ ਤੀਜੇ ਨੰਬਰ ਤੇ ਰਹੀ ਆ ਅਮਰ ਸਿੰਘ ਦੀਆਂ ਚੋਣਾਂ ਦੇ ਵਿੱਚ, ਬੀਜੇਪੀ ਦੂਜੇ ਨੰਬਰ ਤੇ ਰਹੀ ਆ।
ਨਹੀਂ, ਦੇਖੋ, ਅਕਾਲੀ ਦਲ ਦਾ ਗ੍ਰਾਫ ਜਿਹੜਾ ਥੋੜ੍ਹਾ ਘਟਿਆ ਹੈ ਆਪਣਾ। ਹੁਣ ਵੀ ਸ਼ਹਿਰ ਦੇ ਵਿੱਚ ਜਿਹੜੀ ਜਿਮਨੀ ਚੋਣ ਹੋਈ ਆ, ਉਸ 'ਚ ਆਪਣਾ ਮੁਕਾਬਲਾ ਆਮ ਆਦਮੀ ਨਾਲ ਪਾਰਟੀ ਨਾਲ ਹੋਇਆ। ਹੁਣ ਵੀ ਆਮ ਆਦਮੀ ਨਾਲ ਹੋਣਾ ਜਿਹੜਾ ਆਪਾਂ ਅਕਾਲੀ ਦਲ ਤਾਂ ਆਪਾਂ ਜਿਹੜਾ ਚੁੱਕਿਆ।
ਮਤਲਬ ਤੁਸੀਂ ਮੰਨਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਆਮ ਆਦਮੀ ਪਾਰਟੀ ਨਾਲ ਕਾਂਗਰਸ ਦਾ ਮੁਕਾਬਲਾ ਹੋਏਗਾ?
ਹਾਂ, ਬਿਲਕੁਲ।
Thank you, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਭੈਣੇ, ਤੈਨੂੰ ਕਦੋਂ ਫੋਨ ਕੀਤਾ? ਕਿੰਨਾ ਲੇਟ ਨਾਈਟ ਆਇਆ? ਨਹੀਂ, ਹੁਣ ਤੈਨੂੰ ਕਦੋਂ ਫੋਨ ਕਦੋਂ ਕੀਤਾ? ਪੰਦਰਾਂ ਮਿੰਟ ਪਹਿਲਾਂ ਫੋਨ ਕੀਤਾ।